1 2 24 ਲੀਟਰ ਦਾ ਪੱਟਾ ਚੋਇਆ ਹੈਗਾ ਇਹਦਾ ਤੀਜੇ ਸੂਏ 23 ਤੋਂ 24 ਲੀਟਰ ਆਪ ਚੋਇਆ ਤੇ ਆਪ ਕਿਹੜੇ ਸੀਮੰਟ ਦੀ ਆ ਇਹ ਇਹ ਸਰਕਾਰੀ ਸੀਮੰਟ ਦੀ ਆ ਬਾਈ ਅੱਛਾ ਆਪ ਸਰਕਾਰੀ ਸੀਮੰਟ ਦੀ ਆ ਤੇ ਆਪ ਇਹ ਦੋਸਤ ਬਾਕੀ ਤੁਹਾਨੂੰ ਆਰਡਰ ਤੋਂ ਵੀ ਜੱਜਮੈਂਟ ਹੁੰਦੀ ਹੋਣੀ ਆ ਆਰਡਰ ਬਣਾਉਣਾ ਐ ਨੇ ਸਟਾਰਟ ਕਰਤਾ ਤੇ ਬਾਕੀ ਹਜੇ ਢਿੱਲਾਂ ਬਹੁਤ ਜ਼ਿਆਦਾ ਪਈਆਂ ਹਜੇ ਦੇਖ ਸਕਦੇ ਹੋ ਬਹੁਤ ਤਕੜਾ ਆਰਡਰ ਤਿਆਰ ਕਰਨਾ ਐ ਨੇ ਤੇ ਜਿਹੜਾ ਇਹਦੇ ਸੀਮਣ ਲੱਗਿਆ ਵਾ ਉਹ ਕਿਹੜਾ ਲੱਗਿਆ ਵਾ 나ਗ ਤੋਂ ਗੱਭਣ ਆ ਗਈ ਐਲਬੀਐਫ ਵਾਲਿਆਂ ਦੇ ਅਚਾ ਲక్ష్ਮੀ ਡੈਰੀ ਫਾਰਮ ਵਾਲਾਂ ਦੇ 나ਗ ਬੋਲ ਤੋਂ ਗੱਭਣ ਆ ਗਈ ਸਟਰਾ ਹੈਗਾ ਆ ਲੋ ਸਟਰਾ ਹੈਗਾ ਦੋਸਤੋ ਲక్ష్ਮੀ ਡੈਰੀ ਆਪਣੇ ਕੋਲ ਹੀ ਇਹ ਤਾਂ ਕਟੀਆਂ ਹੀ ਦਿੱਤੀਆਂ ਆ ਜੀ ਇਹਨੇ ਤਿੰਨ ਸੂਏ ਸੂਏ ਆ ਤਿੰਨੇ ਹੀ ਕਟੀਆਂ ਆਪਣੇ ਘਰੇ ਖੜੀਆਂ ਆ ਲੀਆਂ ਜੀ ਅੱਛਾ ਦਿੱਤੀਆਂ ਕਟੀਆਂ ਜੰਦਨੇ ਇਹ ਵੀ ਗੌਣੀਆਂ ਹਨਾ ਇਹ ਵੀ ਗੌਣੀਆਂ ਆ ਠੀਕ ਆ ਤਾਂ ਤਿੰਨੇ ਹੀ ਆਪਣੇ ਕੋਲੇ ਆ ਹਾਂ ਘਰੇ ਹੀ ਖੜੀਆਂ ਪਹਿਲੇ ਸੂਏ ਦੀ ਆਪਣੇ ਕੋਲੇ ਉਹ ਖੜੀ ਆ ਅੱਛਾ ਜੇ ਪਹਿਲੇ ਸੂਏ ਦੀ ਹੈਗੀ ਹਾਂ ਉਹ ਦੂਜੇ ਸੂਏ ਦੀ ਸੂਈ ਆ ਹੁਣ ਜੀ ਅੱਛਾ ਜੀ 18 ਲੀਟਰ ਦੁੱਧ ਉਹਦੇ ਥੱਲੇ ਹੁਣ ਆਗਾ ਜੀ ਅੱਛਾ ਦੂਜੇ ਸੂਏ 18 ਲੀਟਰ ਦੁੱਧ ਦਿੱਤਾ ਆਪਣੇ ਹਾਂ ਸਰਕਾਰੀ ਸੀ ਬਣਦੀ ਹੈਗੀ ਅੱਛਾ ਉਹ ਸਰਕਾਰੀ ਸੀ ਬਣਦੀ ਆ ਹਾਂ ਜੀ ਉਹ ਕਿਹੜੀ ਹੈਗੀ ਸਵਾਲ ਬਾਈ ਥੇਰੂ ਬੁੱਲ ਦੀ ਕੱਟੀ ਖੜੀ ਉਹ ਦੂ ਅੱਛਾ ਆ ਹੈਗੀ ਆ ਸ਼ੇਰੂ ਦੀ ਇਹ ਵੀ ਸੀ ਆਂਦਰ ਵਾਲੇ ਦੀ ਹਾਂ ਅੱਛਾ ਇਹ ਵੀ ਇਹਦੇ ਕੋਈ ਹੈ ਇਹ ਵੀ ਇਹਦੀ ਕੱਟੀ ਹੋਈ ਆ ਬਾਈ ਠੀਕ ਹੈ ਤੇ ਇਹ ਗੱਬਣ ਆ ਕੀ ਹੁਣ ਇਹ ਗੱਬਣ ਆ ਬਾਈ ਇਹ ਦੋਸਤੋ ਦੂਜੇ ਸੂਏ ਦੀ ਆ ਇਹ ਹੈਗੀ ਆ ਸ਼ੇਰੂ ਦੀ ਤੇ ਇਹ ਵੀ ਗੱਬਣ ਆ ਗਈ ਤੇ ਉਹ ਦੂਆ ਤੀਜੇ ਸੂਏ ਵਾਲੀ ਸੂਏ ਦੀ ਫਿਰ ਵੀ ਉਹ ਖੜੀ ਆ ਪਰੇ ਕੰਧ ਨਾਲ ਅੱਛਾ ਤੀਜੇ ਸੂਏ ਵਾਲੀ ਉਧਰ ਖੜੀ ਆ ਹਾਂ ਡਾਇਮੰਡ ਬੁੱਲ ਤੋਂ ਆ ਡਾਇਮੰਡ ਬੁੱਲ ਦੀ ਆ ਉਹ ਅੱਛਾ ਉਹ ਡਾਇਮੰਡ ਬੁੱਲ ਦੀ ਆ ਹਾਂ ਠੀਕ ਆ ਮਾਂ ਮੱਲਾ ਦਾ ਪਰੀ ਆ ਉਹਦੀ ਹੈ ਨਾ ਮਾਂ ਪਰੀ ਆ ਤੇ ਨਾਨੀ ਹੈਗੀ ਆ ਲਾਡੋ ਹੈ ਨਾ ਨਹੀਂ ਲੱਗ ਰੋ ਠੀਕ ਹੈ ਇਹ ਵੀ ਚੰਗੀ ਲੈਂਦੀ ਆ ਸਾਰੀਆਂ ਹੀ ਚੰਗੇ ਸੀਮਨਾਵੀਆਂ ਨੇ ਨਾੜਾਂ ਦੇਖ ਸਕਦੇ ਹਾਂ ਮਿਲਕ ਵੇਂ ਦੇਖ ਸਕਦੇ ਹੋ ਤੁਸੀਂ ਕਿੰਨੀ ਮੋਟੀ ਆਉਂਦੀ ਹੈਗੀ ਹਾਂਜੀ ਦੋਸਤੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਮੱਝ ਦੇਖ ਰਹੇ ਹੋ ਇਹ ਵਿਕਾਊ ਆ ਵੀ ਚੌਥਾ ਸੂਆ ਇਸ ਵਾਰ ਇਹਨੇ ਸੂਣਾਗਾ ਤੇ ਚੰਗਾ ਇਹਦਾ ਦੁੱਧ ਦਾ ਰਿਕਾਰਡ ਆਗਾ ਤੇ ਬਾਕੀ ਜੋ ਡਿਟੇਲ ਆ ਸਾਰੀ ਉਹ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਚੰਗੇ ਦੁੱਧ ਵਾਲੀ ਮੱਝ ਹੈਗੀ ਤੇ ਬਾਕੀ ਤੁਰ ਤੋਂ ਬਾਈ ਦੇ ਕੋਲੇ ਹੀ ਆ ਇਹ ਪਹਿਲਾਂ ਵਾਲੇ ਸੂਏ ਤੋਂ ਲੈ ਕੇ ਜਿਹੜੀਆਂ ਕਹਿੰਦੀਆਂ ਝੋਟੀਆਂਆਂ ਗੀਆਂ ਉਹ ਵੀ ਬਾਈ ਦੇ ਕੋਲੇ ਹੀ ਆਗੀਆਂ ਤੇ ਉਹ ਵੀ ਤੁਹਾਨੂੰ ਆਪਾਂ ਸਾਰੀਆਂ ਦਿਖਾ ਦਾਂਗੇ ਤੇ ਥੋੜੀ ਜਗਾਹ ਦੀ ਤੰਗੀ ਕਰਕੇ ਸੇਲ ਕਰ ਰਹੇ ਹੈਗੇ ਨਹੀਂ ਤਾਂ ਵੀ ਚੰਗੀ ਮੱਝਾਂ ਵੀ ਸੇਤੀ ਕਿਤੇ ਕੋਈ ਨਹੀਂ ਵੇਚਦਾਗਾ ਤੇ ਤੁਸੀਂ ਆਪ ਜੀ ਤਸੱਲੀ ਕਰਕੇ ਖਰੀਦ ਸਕਦੇ ਹੋ ਵੀ ਤਕਰੀਬਨ 9 ਤੋਂ 10 ਦਿਨ ਇਹਦੇ ਹਜੇ ਦਿਨ ਪੂਰੇ ਹੋਣ ਦੇ ਪਏ ਆ ਵੀ ਤੇ ਬਾਕੀ ਫੇਸ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਇਹਦੀ ਸੈਂਗਾ ਕੁੰਡੇ ਆ ਢਾਂਚੇ ਦੀ ਖੁੱਲੀ ਡੁੱਲੀ ਆ ਗਈ ਤੇ ਬਾਕੀ ਠੰਡੀ ਸੀਲ ਆ ਜਿਵੇਂ ਕਿ ਮੈਂ ਉਪਰਾਂਗਾ ਤੁਹਾਨੂੰ ਪਤਾ ਹੀ ਆ ਪਸ਼ੂ ਕਈ ਡਰ ਜਾਂਦਾ ਹਨ ਵੀ ਇਹ ਜਗਾਲੀ ਕਰੀ ਜਾਂਦੀ ਆ ਇਹ ਰੀ ਮਾੜਾ ਮੋਟਾ ਚਲੋ ਹੋ ਜਾਂਦਾ ਵੈਸੇ ਠੰਡੀ ਸੀਲ ਆ ਗਈ ਤੇ ਬਾਕੀ ਜੈਡ ਬਲੈਕ ਆ ਗਈ ਪੂਸ ਦੇ ਵਿੱਚ ਕੋਈ ਵਾਲਾ ਚਟਾ ਨਹੀਂ ਲੱਗਦਾਗਾ ਤੇ ਚੰਗੀ ਸੰਭੀ ਵੀ ਆ ਤੇ ਬਾਕੀ ਥਾਣ ਦੇਖ ਸਕਦੇ ਹੋ ਤੁਸੀਂ ਮੋٹے ਥਾਣਾ ਵਧੀਆ ਮੁਠੀ ਦੀ ਚੁਵਾਈ ਵਾਲੇ ਤੇ ਬਾਕੀ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆਪਾਂ ਚੜਾਈ ਬਹੁਤ ਆ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤੋਂ ਤੇ ਤਿਆਰੀ ਚੰਗੀ ਫੜਦੀ ਆਉਂਦੀ ਹੈ ਮੈਂ ਇਹਦਾ ਵੀ ਬੈਕ ਸਾਈਡ ਨੂੰ ਵੀ ਆਰਡਰ ਚੰਗਾ ਕੱਢੂਗੀ ਤੇ ਬਾਕੀ ਤੁਹਾਨੂੰ ਢਿੱਲਾਂ ਤੋਂ ਵੀ ਪਤਾ ਲੱਗਦਾ ਹੋਣਾਗਾ ਸਪੇਸ ਬਹੁਤ ਆ ਥਣਾ ਦੇ ਵਿੱਚ ਮੌਕੇ ਤੇ ਚੰਗਾ ਆਰਡਰ ਤਿਆਰ ਕਰਦੀ ਹੋਊਗੀ ਤੇ ਬਾਕੀ ਤੁਸੀਂ ਆਪ ਦੀ ਸਮਝ ਦੇ ਨਾਲ ਖਰੀਦਣੀ ਆ ਤੇ ਆਪ ਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ ਤੇ ਆਜੋ ਥੋੜਾ ਆਪਾਂ ਜਿਆਦਾ ਸਮਝਾਣੀ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਨੇ ਆ ਸਾਰੀਆਂ ਆਪਾਂ ਡਿਟੇਲ ਲੈ ਕੇ ਦਿੰਨੇ ਹਾਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਆਪਣਾ ਨਾਮ ਦੱਸ ਦਿਓ ਨਾਮ ਬਲਵਿੰਦਰ ਸਿੰਘ ਹੈ ਠੀਕ ਹੈ ਤੇ ਜਿਹੜੀ ਬਈ ਆਪਾਂ ਇਹ ਮੱਝ ਦੇ ਵੇਚਣ ਲੱਗੇ ਆ ਹਨ ਆਪਣੇ ਘਰ ਦੇ ਕੋਈ ਇਹ ਹਨ ਹਾਂਜੀ ਘਰ ਦੀ ਹੈ ਜੀ ਘਰ ਦੀ ਗੱਟੀ ਹੈ ਠੀਕ ਹੈ ਘਰੀ ਤਿਆਰ ਕਰੀ ਹੈਗੀ ਘਰੀ ਤਿਆਰ ਕਰੀ ਵੀ ਆ ਹਾਂਜੀ ਠੀਕ ਹੈ ਵੀ ਪਹਿਲਾ ਵਾਲੇ ਸੂਏ ਜਾਂ ਆਪਾਂ ਦੁੱਧੇ ਦਾ ਘਰੇ ਹੀ ਚੋਇਆ ਹੈ ਨਾ ਘਰੀ ਚੋਇਆ ਬਈ ਘਰੀ ਚੋਇਆ ਠੀਕ ਹੈ ਤੇ ਇਸ ਵਾਰ ਇਹ ਕਿਹੜਾ ਸੂਆ ਸੂਣ ਲੱਗੀ ਆ ਇਹ ਚੌਥੇ ਸੂਏ ਲਈ ਗੱਭਣਾ ਵੀਰੇ ਚੌਥਾ ਸੂਆ ਸੂਣਾ ਚੌਥਾ ਸੂਆ ਇਸ ਵਾਰ ਸੂਣਾ ਆਇਆ ਨੇ ਹਾਂਜੀ ਠੀਕ ਆ ਕਿੰਨੇ ਦਿਨ ਕੱਢਦੀ ਹੈਗੀ ਇਹਦੇ 25 ਵੀਕ ਨੂੰ ਤਾਂ ਦਿਨ ਪੂਰੇ ਆ ਉੱਪਰ ਵੀ ਲਿਜਾਊਗੀ ਦਿਨ ਠੀਕ ਆ ਅੱਜ ਹੋ ਗਈ ਤਕਰੀਬਨ ਆਪਣੀ 17 ਤਰੀਕ ਹੋ ਗਈ ਅੱਜ ਹੈ ਨਾ ਤੇ 25 ਨੂੰ ਦਿਨ ਪੂਰੇ ਆ 8-9 ਦਿਨ ਤਾਂ ਇਹ ਪੂਰੇ ਹੋਣਗੇ 8-9 ਦਿਨ ਪਈ ਆ ਬਾਕੀ ਉੱਪ ਠੀਕ ਹੈ ਤੇ ਦੁੱਧ ਦਾ ਇਹਦਾ ਰਿਕਾਰਡ ਕਿੰਨਾਗਾ ਦੁੱਧ ਦਾ ਬਾਈ ਰਿਕਾਰਡ ਇਹਦਾ ਘਰੇ ਚ ਹੋਈ ਆਪਾਂ ਤਿੰਨ ਸੂਏ ਘਰੇ ਹੀ ਚੋਈ ਆ ਇਹ 2 ਤੋਂ 24 ਲੀਟਰ ਦੁੱਧ ਚੋਇਆ ਹੈਗਾ ਇਹਦਾ ਘਰੇ ਤੀਜੇ ਸੂਏ 23 ਤੋਂ 24 ਲੀਟਰ ਆਪਾਂ ਚੋਇਆ ਓ ਯਾਰ ਠੀਕ ਹੈ ਤੇ ਇਸ ਵਾਰ ਫਿਰ ਕੀ ਉਮੀਦ ਹੈ ਤੁਹਾਨੂੰ ਇਸ ਵਾਰ ਬਈ 24 ਤਾਂ ਹੈਗਾ ਹੀ ਹੈਗਾ 25 26 ਬਾਅਦ ਵੀ ਜਾਊਗੀ ਠੀਕ ਹੈ ਵੀ ਉਹਨਾਂ ਤਾਂ ਫਿਰ ਦੇਊਗੀ ਹੋਈ ਹੈਨਾ ਹਾਂ ਉਹਨਾਂ ਦਾ ਦੇਊ ਬਾਕੀ ਮੱਝ ਵੱਡੀ ਹੋ ਗਈ ਸੋਨੂੰ ਪਤਾ ਜੀ ਦੁੱਧ ਬਣਦਾ ਜਿੱਥੇ ਸੂਏ ਬਾਕੀ ਚੌਥੇ ਸੂਏ ਚ ਵਧਣ ਦੀ ਉਮੀਦ ਹੈਗੀ ਹੈ ਨਾ ਜੀ ਬਾਕੀ ਫਿਰ ਸੇਵਾ ਤੇ ਵੀ ਹੁੰਦਾ ਹੈ ਨਾ ਸੇਵਾ ਤੇ ਵੀ ਹੁੰਦਾ ਹਾਂਜੀ ਠੀਕ ਹੈ ਤੇ ਜਿਹੜਾ ਇਹde ਸੀਮਨ ਲੱਗਿਆ ਵਾ ਉਹ ਕਿਹੜਾ ਲੱਗਿਆ ਵਾ 나ਗ ਤੋਂ ਗੱਭਣ ਆਗੀ ਐਲਡੀਫ ਵਾਲਿਆਂ ਦੇ ਅਛਾ ਲక్ష్ਮੀ ਡੇਰੀ ਫਾਰਮ ਵਾਲਿਆਂ ਦੇ 나ਗ ਬੋਲ ਤੋਂ ਗੱਭਣ ਆਗੀ ਸਟਰਾ ਹੈਗਾ ਆਹ ਲੋ ਸਟਰਾ ਹੈਗਾ ਦੋਸਤੋ ਲక్ష్ਮੀ ਡੇਰੀ ਫਾਰਮ ਵਾਲਿਆਂ ਦੇ 나ਗ ਬੋਲ ਤੋਂ ਗੱਭਣ ਆ ਉਹ ਤੁਹਾਨੂੰ ਇੱਥੇ ਕਰਕੇ ਦਿਖਾ ਦਿੰਨੇ ਆ ਇਹਦਾ ਸਟਰਾ ਤੇ ਬਾਕੀ ਤੁਸੀਂ ਆ ਕੇ ਵੀ ਦੇਖ ਸਕਦੇ ਹੋ 나ਗ ਬੋਲ ਆ ਜਿਹੜਾ ਬਹੁਤ ਚੰਗੀ ਲਾਈਨ ਦਾ ਬੋਲ ਆਗਾ ਜੇ ਕੱਟਾ ਦਿੰਦੀ ਆ ਤਾਂ ਵੀ ਚੰਗੀ ਗੱਲ ਆ ਜੇ ਕੱਟੀ ਦਿੰਦੀ ਆ ਉਦੋਂ ਚੰਗੀ ਗੱਲ ਆ ਕਿਉਂਕਿ ਬਰੀਡਿੰਗ ਵਾਲੀ ਮੱਝ ਹੈਗੀ ਦੁੱਧ ਚੰਗੇ ਵਾਲੀ ਹੈਗੀ ਕੱਟਾ ਵੀ ਇਹਦਾ ਬਰੀਡਿੰਗ ਲਈ ਕੰਮ ਦਊਗਾ ਆਪਣੇ ਕੋਲ ਹੀ ਇਹ ਤਾਂ ਕਟੀਆਂ ਹੀ ਦਿੱਤੀਆਂ ਜੀ ਇਹਨੇ ਪਹਿਲੇ ਸਵੇਰੇ ਤਿੰਨੇ ਹੀ ਕਟੀਆਂ ਆਪਣੇ ਘਰੇ ਖੜੀਆਂ ਆਣੀਆਂ ਜੀ ਅੱਛਾ ਦਿੱਤੀਆਂ ਕਟੀਆਂ ਦਿੰਨੇ ਆ ਇਹ ਵੀ ਗੌਣੀਆਂ ਹਨਾ ਇਹ ਵੀ ਗੌਣੀਆਂ ਠੀਕ ਹੈ ਤਾਂ ਤਿੰਨੇ ਹੀ ਆਪਣੇ ਕੋਲੇ ਆ ਹਾਂ ਘਰੇ ਹੀ ਖੜੀਆਂ ਪਹਿਲੇ ਸਵੇਰੀ ਆਪਣੇ ਕੋਲੇ ਉਹ ਖੜੀ ਆ ਅੱਛਾ ਜੇ ਪਹਿਲੇ ਸਵੇਰੀ ਦੀ ਹੈਗੀ ਹਾਂ ਉਹ ਦੂਜੇ ਸਵੇਰੇ ਸੂਈ ਆਉਣ ਜੀ ਅੱਛਾ ਜੀ 18 ਲੀਟਰ ਦੁੱਧ ਉਹਦੇ ਥੱਲੇ ਹੁਣ ਆਗਾ ਜੀ ਅੱਛਾ ਦੂਜੇ ਸਵੇਰੇ 18 ਲੀਟਰ ਦੁੱਧ ਦਿੱਤਾ ਆਪਣੇ ਹਾਂ ਸਰਕਾਰੀ ਸੀਮੰਦੀ ਆਗੀ ਅੱਛਾ ਉਹ ਸਰਕਾਰੀ ਸੀਮੰਦੀ ਆ ਹਾਂ ਜੀ ਠੀਕ ਆ ਦੋਸਤੋ ਇਹ ਹੈਗੀ ਆ ਪਹਿਲੇ ਸੂਏ ਦੀ ਸਰਕਾਰੀ ਸੀਮੰਦੀ ਆ 18 ਲੀਟਰ ਦੁੱਧ ਬਾਈ ਕਹਿੰਦੇ ਵੀ ਇਹਦਾ ਦਿੱਤਾ ਆ ਤੇ ਉਸ ਤੋਂ ਬਾਅਦ ਕਿਹੜੀ ਹੈਗੀ ਉਸ ਤੋਂ ਬਾਅਦ ਬਾਈ ਛੇਰੂ ਬੱਲ ਵੀ ਕੱਟੀ ਖੜੀ ਉਹ ਦੂਜੇ ਸੂਏ ਵਾਲੀ ਅਸੀਂ ਆ ਹੈਗੀ ਆ ਛੇਰੂ ਦੀ ਇਹ ਵੀ ਸੀ ਆਂਧਰਾ ਵਾਲੇ ਦੀ ਹਾਂ ਅਸੀਂ ਇਹ ਵੀ ਇਹਦੋ ਹੀ ਹੈ ਇਹ ਵੀ ਇਹਦੀ ਕੱਟੀ ਹੋਈ ਆ ਬਾਈ ਠੀਕ ਹੈ ਤੇ ਇਹ ਗੱਬਣਾ ਕੀ ਹੁਣ ਇਹ ਗੱਬਣਾ ਬਾਈ ਇਹ ਦੋਸਤੋ ਦੂਜੇ ਸੂਏ ਦੀ ਆ ਇਹ ਹੈਗੀ ਆ ਛੇਰੂ ਦੀ ਤੇ ਇਹ ਵੀ ਗੱਬਣਾ ਆਗੀ ਤੇ ਉਦੋਂ ਬਾਅਦ ਤੀਜੇ ਸੂਏ ਵਾਲੀ ਦੂਜੇ ਦੀ ਵੀ ਲੋ ਖੜੀ ਆ ਪਰ ਇਹ ਕੰਦ ਨਾਲ ਅਛਾ ਤੀਜੇ ਸੂਏ ਵਾਲੀ ਉਧਰ ਖੜੀ ਆ ਹਾਂ ਡਾਇਮੰਡ ਬੋਲ ਤੋਂ ਡਾਇਮੰਡ ਬੋਲ ਦੀ ਆ ਅਛਾ ਉਹ ਡਾਇਮੰਡ ਬੋਲ ਦੀ ਆ ਹਾਂ ਠੀਕ ਆ ਮਾਂ ਮੰਨ ਲਾ ਦਾ ਪਰੀ ਆ ਉਹਦੀ ਹੈ ਨਾ ਮਾਂ ਪਰੀ ਆ ਹਾਂ ਤੇ ਨਾਨੀ ਹੈਗੀ ਆ ਲਾਡੋ ਹੈ ਨਾ ਨਾਨੀ ਲਾਡੋ ਠੀਕ ਆ ਇਹ ਵੀ ਚੰਗੀ ਲੈਣ ਦੀ ਆ ਸਾਰੀਆਂ ਹੀ ਚੰਗੇ ਸੀਮਨਾ ਨੇ ਆ ਤੇ ਹੁਣ ਚੌਥੇ ਸੂਏ ਮਤਲਬ ਇਹਨੇ ਫਿਰ ਸੂਣਾ ਹੈ ਨਾ ਹਾਂ ਚੌਥੇ ਸੂਏ ਸੁਣਾ ਤੇ 나ਗ ਬੋਲ ਤੋਂ ਗੱਬਣ ਆ ਤੇ ਇਸ ਵਾਰ ਵੀ ਉਮੀਦ ਕੱਟੀ ਤੇ ਕੋਈ ਕਰ ਸਕਦੇ ਆ ਆਪਾਂ ਕਿਉਂਕਿ ਪਹਿਲਾਂ ਵਾਲੇ ਸੂਏ ਦੇ ਵਿੱਚ ਸਾਰੀਆਂ ਕਟੀਆਂ ਹੀ ਦਿੱਤੀਆਂ ਤੇ ਇਹ ਵੀ ਵੱਡਾ ਗੋਣਾਗਾ ਬਾਕੀ ਆਪਾਂ ਬਰੀਡ ਤੇ ਬਣਾਈ ਲਿਆ ਬਾਈ ਯਾਰ ਬਰੀਡ ਤੇ ਹੀ ਕੰਮ ਕਰਦੇ ਆ ਚੰਗੀ ਵੀ ਭਰੌਣੇ ਠੀਕ ਆ ਚੰਗੇ ਸੀਮਨ ਭਰਾਏ ਆ ਨਾ ਤੇ ਝੋਟੀਆਂ ਆਪਣੇ ਕੋਲੇ ਤਕਰੀਬਨ ਕਟੀਆਂ ਦਿੱਤੀਆਂ ਕਰਕੇ ਜਾਨੀ ਕਿ ਬਰੀਡ ਸੇਦੀ ਸੁਧਰ ਗਈ ਸੇਦੀ ਸੁਧਰ ਗਈ ਹੈ ਨਾ ਤੈਨੂੰ ਸੂਰੇ ਤਿੰਨੇ ਹੀ ਕਟੀਆਂ ਦਿੱਤੀਆਂ ਨੇ ਠੀਕ ਆ ਬਾਕੀ ਬਰੀਡਿੰਗ ਵਾਲੀ ਮੱਝ ਆ ਗਈ ਜੇ ਹੁਣ ਕੱਟੀ ਦਿੰਦੀ ਆ ਤਾਂ ਬਹੁਤ ਵਧੀਆ ਗੱਲ ਆ ਬਾਕੀ ਅੱਗੇ ਵੀ ਤੁਸੀਂ ਚੰਗੇ ਸੀਮਨ ਲਾ ਕੇ ਤੇ ਚੰਗੇ ਬੱਚੇ ਤੁਸੀਂ ਇਹਦੇ ਤੋਂ ਲੈ ਸਕਦੇ ਹੋ ਲੋਈ ਦੋਸਤੋ ਆਪਾਂ ਮਾਜ ਨੂੰ ਤੋੜ ਕੇ ਦਿਖਾਉਣੀ ਆ ਤੁਸੀਂ ਢਾਂਚੇ ਦੀ ਜੱਜਮੈਂਟ ਕਰ ਲਿਓ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਦੇਤੀ ਆ ਸਾਰਾ ਰਿਕਾਰਡ ਇਹਦਾ ਹੈਗਾਗਾ ਤੇ ਆਪ ਕਿਹੜੇ ਸੀਮੰਦੀ ਆ ਇਹ ਇਹ ਸਰਕਾਰੀ ਸੀਮੰਦੀ ਆ ਲਾਈ ਅੱਛਾ ਆਪ ਸਰਕਾਰੀ ਸੀਮੰਦੀ ਆ ਤੇ ਆਪ ਇਹੇ ਦੋਸਤੋ ਸਰਕਾਰੀ ਸੀਮੰਦੀ ਆ ਤੇ ਫੁੱਲ ਰਿਕਾਰਡ ਆ ਬਾਕੀ ਝੋਟੀਆਂ ਵੀ ਕੋਲੇ ਆ ਦੇਖ ਸਕਦੇ ਹੋ ਤੁਸੀਂ ਤੁਰ ਜੀ ਤੋਂ ਜੱਜਮੈਂਟ ਕਰ ਸਕਦੇ ਹੋ ਢਾਂਚੇ ਦੀ ਖੁੱਲੀ ਡੁੱਲੀ ਹੈਗੀ ਦੇਖ ਸਕਦੇ ਹਾਂ ਬਾਡੀ ਬੰਤਰ ਬਹੁਤ ਚੰਗੀ ਹੈਗੀ ਚੰਗੀ ਸੰਭਿਵਲੀ ਆ ਪੂਰੀ ਫੁੱਲ ਹੈ ਵੀ ਆ ਬੈਕ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਪੱਟ ਬੁੜੇ ਦੀ ਕੁਆਲਿਟੀ ਮੋੜ ਲਾ ਪੱਟ ਬੁੜੇ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਚੌੜੀ ਬਹੁਤ ਆ ਗਈ। ਬਾਕੀ ਕੁੰਡੇ ਸਿੰਘ ਆ ਕੋਈ ਕਮੀ ਨਹੀਂ ਹੈਗੀਗੀ। ਤੇ ਬਾਕੀ ਹਜੇ ਦਿਨ ਪਏ ਆ 10 ਕੁਛ ਦਿਨ ਉੱਤੇ ਵੀ ਲੈ ਜੂ। ਬਾਕੀ ਤੁਹਾਨੂੰ ਆਰਡਰ ਤੋਂ ਵੀ ਜੱਜਮੈਂਟ ਹੁੰਦੀ ਹੋਣੀ ਆ। ਆਰਡਰ ਬਣਾਉਣਾ ਐ ਨੇ ਸਟਾਰਟ ਕਰਤਾ ਤੇ ਬਾਕੀ ਹਜੇ ਢਿੱਲਾ ਬਹੁਤ ਜ਼ਿਆਦਾ ਪਈਆਂ ਹਜੇ ਦੇਖ ਸਕਦੇ ਹੋ। ਬਹੁਤ ਤਕੜਾ ਆਰਡਰ ਤਿਆਰ ਕਰਨਾ ਐ ਨੇ। ਬੈਕ ਸਾਈਡ ਨੂੰ ਵੀ ਮੈਂ ਤਾਂ ਵੀ ਚੰਗਾ ਕੱਢੂਗੀ। ਤੇ ਬਾਕੀ ਤੁਹਾਨੂੰ ਜੱਜਮੈਂਟ ਹੁੰਦੀ ਹੋਣੀ ਆ ਦੇਖ ਕੇ। ਤੇ ਬਾਕੀ ਗੱਲਬਾਤ ਤੁਸੀਂ ਕਰ ਸਕਦੇ ਹੋ ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ ਜੇ ਤੁਸੀਂ ਆ ਕੇ ਆਪਦੀ ਪੂਰ ਤਸੱਲੀ ਕਰ ਸਕਦੇ ਹੋ ਪੂਰ ਤਸੱਲੀ ਕਰਕੇ ਫਿਰ ਤੁਸੀਂ ਅੱਜ ਨੂੰ ਖਰੀਦ ਸਕਦੇ ਹੋਗੇ ਤੇ ਬਾਕੀ ਠੰਡੀ ਸੀਲ ਆ ਗਈ ਮੇਰਾ ਕਰਕੇ ਥੋੜਾ ਜਿਹਾ ਉਪਰ ਆ ਹੋ ਜਾਂਦਾ ਵੈਸੇ ਪਹਿਲਾਂ ਜਗਾਲੀ ਕਰੀ ਜਾਂਦੀ ਸੀ ਆ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਬੈਕ ਨੂੰ ਤਾਂ ਤੋਂ ਸ਼ੂ ਤੋਂ ਇਹਨੇ ਆਰਡਰ ਸਟਾਰਟ ਕਰਿਆਗਾ ਤੁਹਾਨੂੰ ਦਿਸਦਾ ਹੋਣਾ ਤੇ ਚੰਗਾ ਆਰਡਰ ਬੈਕ ਨੂੰ ਕੱਢੂਗੀ ਇਹ ਤੇ ਬਾਕੀ ਤੁਸੀਂ ਨਾੜਾਂ ਦੇਖ ਸਕਦੇ ਹੋ ਮਿਲਕ ਵੇਨ ਦੇਖ ਸਕਦੇ ਹੋ ਤੁਸੀਂ ਕਿੰਨੀ ਮੋਟੀ ਆਉਂਦੀ ਹੈਗੀ ਇਧਰਲੇ ਪਾਸੇੋਂ ਵੀ ਆਈਆਂ ਤੇ ਬਾਕੀ ਤੁਸੀਂ ਥਾਣ ਦੇਖ ਸਕਦੇ ਹੋ ਤੇ ਦੂਜੇ ਪਾਸੇ ਵੀ ਆਈਆਂ ਤੇ ਬਾਕੀ ਸਰੀਰ ਦੇ ਉੱਤੇ ਵੀ ਨਾੜਾਂ ਚੰਗੀਆਂ ਆਈਆਂ ਇਧਰੋਂ ਧੱਕੀ ਪਿੱਛੇ ਨੂੰ ਲਿਆ ਬਹੁਤ ਕੱਢਦੀ ਹੋਊਗਾ ਨਾ ਹਾਂ ਹਾਂ ਬਾਕੀ ਤੁਸੀਂ ਇਧਰਲੇ ਪਾਸੇ ਵੀ ਦੇਖ ਸਕਦੇ ਹੋ ਮਿਲਕ ਵੇਨ ਤੇ ਮੂਹਰ ਨੂੰ ਜਾਂਦੇ ਲਿਓ ਤੇ ਬਹੁਤ ਚੰਗੀ ਆਉਂਦੀ ਹੈ ਵੀ ਐ ਬਾ ਕੀ ਹੋਣਾ ਆਪਾਂ ਰੇਟ ਦੀ ਗੱਲ ਕਰਦੇ ਆਂ ਰੇਟ ਬਾਈ ਕਿੰਨਾ ਰੱਖਿਆ ਪਾ ਇਹਦਾ ਰੇਟ ਬਰੇ ਫੋਨ ਤੇ ਕਰਾਂਗੇ ਛੇ ਰੇਟ ਫੋਨ ਤੇ ਹੋ ਜਾਊਗਾ ਫੋਨ ਤੇ ਠੀਕ ਹੈ ਜੀ ਤੇ ਹੋਊ ਜਾਨੀ ਜਾਇਜ਼ ਜਿੰਨਿਆ ਦਾ ਮਤਲਬ ਜਿਹੜੇ ਹਿਸਾਬ ਨਾਲ ਮੱਧਮ ਵੈਸੇ ਹੈ ਤਾਂ ਚੰਗੀ ਆ ਚਲੋ ਹਨਾ ਹਾਂ ਹਾਂ ਠੀਕ ਆ ਵੀ ਉਹ ਜੇ ਮੱਝ ਦੇ ਹਿਸਾਬ ਨਾਲ ਉਹ ਜੇ ਹੋ ਜਾਊਗਾ ਹਨਾ ਠੀਕ ਆ ਅਬੀ ਦੋਸਤੋ ਰੇਟ ਆ ਜਿਹੜਾ ਉਹ ਫੋਨ ਦੇ ਉੱਤੇ ਹੋ ਜਾਊਗਾ ਤੁਸੀਂ ਜਿੰਨੂੰ ਵੀ ਫਿੱਟ ਬੈਂਦੀ ਆ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਪਹਿਲੀ ਗੱਲ ਤਾਂ ਇੱਥੇ ਆ ਕੇ ਵੇਖਿਓ ਤਸੱਲੀ ਕਰਿਓ ਤੇ ਫੇਰ ਤੁਸੀਂ ਸੌਦਾ ਕਰਿਓ ਵੀਡੀਓ ਦੇ ਵਿੱਚ ਐਂਡ ਤਾਈਂ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ